ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੀ ਪ੍ਰੋਬਲਮ ਆ ਗਈ ਭੈਣੇ? ਹਾਂਜੀ ਭੈਣ, ਕੀ ਨਾਮ ਸੀ ਗੁੜੀਆ ਦਾ ਜੀ? ਰਮਨਦੀਪ ਕੌਰ ਜੀ। ਭੈਣ, ਇਹ ਮੇਰੀ ਭੈਣ ਆ, ਦਿਖਾਇਓ ਸਿਰ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਅਸੀਂ ਲਚਕਾਣੀ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚੋਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ ਜੀ। ਬੜੇ ਦੁਖੀ ਹਿਰਦੇ ਦੇ ਨਾਲ ਇਹ ਭੈਣ ਨੂੰ ਅਸੀਂ ਅੱਜ ਤੋਂ ਜ਼ਿਆਦਾ ਜ਼ਖਮ ਨਾ ਦਿਖਾਇਆ ਜਾਵੇ ਜੀ। ਇਹ ਭੈਣ ਨੂੰ ਅਸੀਂ ਅੱਜ ਤੋਂ ਕਰੀਬ ਸਾਲ ਕੁ ਪਹਿਲਾਂ ਇਸ ਭੈਣ ਦੇ ਸਿਰ ਦੇ ਵਿੱਚ ਕੀੜੇ ਨੇ ਜੀ, ਵੱਖ-ਵੱਖ ਥਾਵਾਂ ਤੇ ਗਲੀਆਂ ਹੋ ਕੇ ਸਿਰ ਦੇ ਵਿੱਚ ਕੀੜੇ ਪੈ ਗਏ ਸੀ। ਅਸੀਂ ਇਸ ਭੈਣ ਨੂੰ ਪ੍ਰੋਪਰ ਤੰਦਰੁਸਤ ਕਰਕੇ, ਖਰਚਾ ਕਰਕੇ, ਬੜੀ ਮਿਹਨਤ ਕਰਕੇ, ਸਿਰ ਨੂੰ ਸਫਾਈ ਕਰਕੇ, ਡਾਕਟਰਾਂ ਦੀ ਸਹਾਇਤਾ ਦੇ ਨਾਲ, ਉਸ ਸੱਚੇ ਪਾਤਸ਼ਾਹ ਵਾਹਿਗੁਰੂ ਦੀਆਂ ਅਰਦਾਸਾਂ ਨਾਲ ਤੰਦਰੁਸਤ ਕਰਕੇ ਭੇਜਿਆ ਸੀ। ਪਰ ਅੱਜ ਇਹ ਭੈਣ ਹੋਣੀ ਫੇਰ ਦੁਬਾਰਾ ਤੋਂ ਕੇਅਰ ਨਹੀਂ ਕੀਤੀ, ਨਾ ਇਸ ਭੈਣ ਦੀ ਦਵਾਈ ਚਲਾਈ, ਨਾ ਇਸ ਭੈਣ ਦੇ ਕੋਈ ਕੇਅਰ ਕੀਤੀ। ਪਿਛਲੇ ਪੰਜ ਮਹੀਨਿਆਂ ਤੋਂ ਇਸ ਭੈਣ ਦੀ ਦਵਾਈ ਲੈਣ ਨਹੀਂ ਆਏ ਜੀ। ਅੱਜ ਦੁਬਾਰਾ ਫੇਰ ਸਿਰ 'ਚ ਕੀੜੇ ਪਾ ਕੇ ਭੈਣ ਹੋਣੀ ਸਾਡੇ ਕੋਲੇ ਆਏ ਨੇ। ਇੱਥੇ ਆ ਕੇ ਕਦੇ-ਕਦੇ ਅਸੀਂ ਵੀ ਟੁੱਟ ਜਾਂਦੇ ਹਾਂ ਵੀ ਜਿਹਦੇ ਤੇ ਅਸੀਂ ਇੰਨੀ ਮਿਹਨਤ ਕੀਤੀ, ਚਲੋ ਇਸ ਭੈਣ ਦੇ ਤਾਂ ਕਰਮਾਂ 'ਚ ਜਿਹੜੀ ਤਕਲੀਫ ਉਸ ਅਕਾਲ ਪੁਰਖ ਵਾਹਿਗੁਰੂ ਨੇ ਲਿਖੀ ਆ, ਉਹ ਹਰ ਹੀਲੇ ਭੁਗਤਣੀ ਪੈਣੀ ਆ। ਇਸ ਭੈਣ ਦਾ ਕੋਈ ਕਸੂਰ ਨਹੀਂ ਹੈਗਾ। ਕਸੂਰ ਅਸੀਂ ਇਹਨਾਂ ਦਾ ਵੀ ਨਹੀਂ ਗਿਣਦੇ ਜਿਹੜੇ ਜਿਹੜਾ ਦੁੱਖ ਸੁੱਖ ਜ਼ਿੰਦਗੀ 'ਚ ਜੋ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸੁੱਖ ਦੇਣਾ ਤੁਹਾਨੂੰ ਹਰ ਹੀਲੇ ਦੇ ਦੇਣਾ, ਜੋ ਦੁੱਖ ਦੇਣਾ ਉਹ ਵੀ ਹਰ ਹੀਲੇ ਦੇ ਦੇਣਾ। ਪਰ ਕਿਤੇ ਨਾ ਕਿਤੇ ਸਾਡਾ ਇਨਸਾਨ ਦਾ ਫਰਜ਼ ਬਣਦਾ, ਮਾਂ ਤੇ ਬਾਪ ਦਾ ਫਰਜ਼ ਬਣਦਾ ਵੀ ਜੇ ਸਾਡੀ ਧੀ ਨੂੰ ਕੋਈ ਸੰਸਥਾ ਦਵਾਈ ਦਵਾ ਰਹੀ ਆ ਤਾਂ ਲਗਾਤਾਰ ਦਵਾਈ ਤਾਂ ਅਸੀਂ ਲਈਏ ਨਾ ਜੀ। ਇਸ ਭੈਣ ਦੇ ਸਿਰ ਦਾ ਇਲਾਜ ਹੋਣ ਤੋਂ ਬਾਅਦ ਆਪਣੇ ਕੋਲੇ ਭੈਣ ਰਹੀ। ਅਸੀਂ ਬਹੁਤ ਕਿਹਾ ਵੀ ਭੈਣ ਨੂੰ ਲੈ ਕੇ ਨਾ ਜਾਓ, ਸਾਡੇ ਕੋਲ ਰਹਿਣ ਦਿਓ, ਇੱਥੇ ਇਲਾਜ ਚੱਲੂਗਾ। ਪਰ ਨਹੀਂ ਜਦੋਂ ਮੰਨਿਆ, ਨਹੀਂ ਜਦੋਂ ਸਮਝੇ ਪਰਿਵਾਰ, ਲੈ ਗਏ। ਚਲੋ ਉਦੋਂ ਬਾਅਦ ਮੈਡੀਸਨ ਨਹੀਂ, ਇੱਕ ਦੋ ਮਹੀਨਾ ਮੈਡੀਸਨ ਲੈਣ ਆਏ ਜ਼ਰੂਰ ਇੱਥੋਂ। ਅੱਜ ਦੇ ਹਾਲਾਤ ਉਦੋਂ ਵੀ ਬੁਰੇ ਨੇ, ਇੰਨੀ ਬਦਬੂ ਆ ਜੀ। ਭੈਣੇ, ਮਾਂ ਬਾਪਾਂ ਦਾ ਵੀਰੇ ਕੀ ਫਰਜ਼ ਬਣਦਾ ਜੀ, ਤੁਸੀਂ ਕਿਉਂ ਨਹੀਂ ਦਵਾਈ ਵੀਰੇ ਇੱਥੋਂ? ਤੁਹਾਨੂੰ ਸੰਸਥਾ ਫ੍ਰੀ ਦਵਾਈ ਦਿੰਦੀ ਸੀ ਨਾ ਜੀ?
ਹਾਂਜੀ ਬਾਬਾ ਜੀ।
ਕਿੰਨੇ ਮਹੀਨੇ ਤੁਸੀਂ ਲੈਂਦੇ ਰਹੇ?
ਬਾਬਾ ਜੀ, ਅਸੀਂ ਦੋ ਮਹੀਨੇ ਦੋ ਮਹੀਨੇ ਖੜੀ ਦੋ।
ਉਦੋਂ ਬਾਅਦ ਵੀਰੇ ਤੁਸੀਂ ਦੇਖੋ ਕਿ ਕਿਰਾਇਆ ਲੱਗਦਾ ਸੀ, ਅਸੀਂ ਕਿਰਾਇਆ ਵੀ ਤੁਹਾਨੂੰ ਕਿਹਾ ਸੀ ਵੀ ਤੁਸੀਂ ਸਾਡੇ ਤੋਂ ਪੰਜ ਸੌ ਕਿਰਾਇਆ ਵੀ ਲੈ ਲਿਆ ਕਰੋ।
ਹਾਂਜੀ ਹਾਂਜੀ
ਪਰ ਵੀਰੇ ਤੁਸੀਂ ਅੱਜ ਦੇ ਹਾਲਾਤ ਇਹ ਦੇਖ ਲਓ ਵੀ ਕੀ ਹਾਲਾਤ ਬਣ ਚੁੱਕੇ ਨੇ ਇਸ ਭੈਣ ਦੇ।
ਹਾਂਜੀ ਹਾਂਜੀ ਬਾਬਾ ਬਾਬਾ ਜੀ, ਸਾਡੇ ਕੋਲ ਇੱਦਾਂ ਮਜਬੂਰੀ ਵੀ ਨਹੀਂ ਇਸ ਤਰ੍ਹਾਂ
ਭਾਈ ਨਹਾਉਂਦੀ ਨਹੀਂ ਜੀ ਬਾਬਾ ਜੀ, ਨਹਾਉਂਦੀ ਨਹੀਂ ਨਾ।
ਭੈਣੇ ਮੈਨੂੰ ਇੱਕ ਗੱਲ ਦੱਸੋ, ਨਹਾਉਂਦੇ ਤਾਂ ਹੁਣ ਆਪਣੇ ਕੋਲ ਅੰਦਰ ਡੇਢ ਸੌ ਮੈਂਬਰ ਆ ਜੀ ਸੰਗਤ ਜੀ ਇਸ ਵਕਤ, ਜਿਹੜੇ ਵਿੱਚ ਪੱਚੀ ਤੀਹ ਬੰਦੇ ਉਹ ਨੇ ਜਿਹੜੇ ਟੱਟੀ ਪਿਸ਼ਾਬ ਟਾਇਲਟ ਵਿੱਚ ਕਰ ਦਿੰਦੇ। ਅਸੀਂ ਉਹਨਾਂ ਨੂੰ ਇੰਨਾ ਟ੍ਰੇਨਡ ਕਰ ਲਿਆ, ਇੰਨੀ ਸੇਵਾ ਨਾਲ ਸਾਂਭ ਸੰਭਾਲ ਨਾਲ, ਉਹ ਵਿੱਚ ਬਾਥਰੂਮ ਕਰਨ ਤੋਂ ਵੀ ਹਟ ਗਏ ਕਈ ਬੰਦੇ ਤਾਂ। ਕਈਆਂ ਨੂੰ ਪ੍ਰਸ਼ਾਦਾ ਗੁਰਮੀਤ ਸਿੰਘ ਵਰਗਿਆਂ ਨੂੰ ਛਕਾਉਣਾ ਪੈਂਦਾ ਸੀ। ਜਦੋਂ ਅਸੀਂ ਉਹਨਾਂ ਨੂੰ ਸਿਖਾਉਣਾ ਸ਼ੁਰੂ ਕੀਤਾ ਇੱਕ ਮਾਂ-ਬਾਪ ਦੀ ਤਰ੍ਹਾਂ, ਤਾਂ ਉਹ ਸਿੱਖ ਗਏ, ਪ੍ਰਸ਼ਾਦਾ ਆਪ ਛਕਦਾ ਗੁਰਮੀਤ ਸਿੰਘ। ਮਾਂ-ਬਾਪ ਦਾ ਕੀ ਫਰਜ਼ ਬਣਦਾ ਵੀਰੇ? ਇੰਨੇ ਹਾਲਾਤ ਬੁਰੇ ਹੋ ਗਏ, ਤੁਸੀਂ ਕਿਉਂ ਨਹੀਂ ਸਮਝੀ ਸਾਡੀ ਗੱਲ? ਤੁਹਾਨੂੰ ਅਸੀਂ ਇਹ ਗੱਲ ਕਹੀ ਸੀ ਨਾ ਵੀ ਆਪਾਂ ਉਰੀ ਰੱਖਦੇ ਹਾਂ ਕੁੜੀਆਂ ਨੂੰ।
ਹਾਂਜੀ ਬਾਬਾ ਜੀ, ਸਹੀ ਆ।
ਫਿਰ ਵੀਰੇ ਤੁਸੀਂ ਮੈਡੀਸਨ ਨਹੀਂ ਲਗਾਤਾਰ ਚੱਲਦੀ ਕੀਤੀ।
ਹਾਂਜੀ ਬਾਬਾ ਜੀ, ਸਾਡੇ ਨਾਲ ਘਰਾਂ ਦੇ ਹਾਲਾਤ ਹੀ ਘਰ ਦੇ ਇਦਾਂ ਦੇ ਵੀ ਜਦੋਂ ਬੱਚੇ ਹਾਂਜੀ
ਦੇਖੋ ਅਸੀਂ ਕਿਰਾਇਆ ਦੇਣ ਨੂੰ ਤਿਆਰ ਸੀ ਨਾ, ਜਾਂ ਆਉਣ ਜਾਣ ਦੇ ਕਿਰਾਏ ਦੀ ਗੱਲ ਰਹਿ ਗਈ ਸੀ।
ਹਾਂਜੀ।
ਦੇਖੋ ਦਵਾਈ ਤਾਂ ਤੁਹਾਨੂੰ ਫ੍ਰੀ ਸੀ, ਜੇ ਤੁਹਾਡਾ ਕੋਈ ਪੈਸਾ ਲੱਗਿਆ ਤਾਂ ਦੱਸੋ।
ਦਵਾਈ। ਹਾਂਜੀ, ਨਹੀਂ ਪੈਸਾ ਨਹੀਂ ਲੱਗਿਆ।
ਕੋਈ ਇਸ ਭੈਣ ਦੇ ਇਲਾਜ ਤੇ ਪੈਸਾ ਲੱਗਿਆ ਹੋਵੇ?
ਨਹੀਂ ਬਾਬਾ ਜੀ, ਕੋਈ।
ਸਾਰਾ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਨਾ।
ਦੇਖੋ ਹੁਣ ਇਹਦੇ ਦਰਦ ਹੋ ਰਿਹਾ, ਆਪਣੇ ਹੱਥਾਂ ਤੇ ਉਹ ਮਾਰ ਰਹੀ ਹੈ ਇਹ ਜ਼ੋਰ ਜ਼ੋਰ ਦੀ, ਮਤਲਬ ਇਹਦੇ ਲੱਤਾਂ 'ਚ ਦਰਦ ਹੋ ਰਿਹਾ।
ਹਾਂਜੀ।
ਮੈਂ ਵੀਰ ਨੂੰ ਕਹੂੰਗਾ ਇਸ ਭੈਣ ਤੇ ਕੈਮਰਾ ਨਾ ਮਾਰਿਆ ਜਾਵੇ, ਕਿਉਂਕਿ ਜ਼ਖਮ ਹੋਣ ਕਰਕੇ ਉਹ ਸਾਡੇ ਭੈਣ ਭਰਾ ਨਹੀਂ ਦੇਖ ਪਾਉਂਦੇ ਔਰ YouTube Facebook ਨਹੀਂ ਚੱਲਣ ਦਿੰਦੀ।
ਹਾਂਜੀ ਬਾਬਾ ਜੀ। ਹਾਂਜੀ।
ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਇੱਥੇ ਆ ਕੇ ਜਦੋਂ ਮਿਹਨਤ ਕਰਦੇ ਹਾਂ, ਅਸੀਂ ਇੱਥੇ ਆ ਕੇ ਹਾਰ ਜਾਂਦੇ ਹਾਂ। ਇਸ ਭੈਣ ਦੇ ਉੱਪਰ ਦਸਵੰਧ ਵੀ ਲੱਗਿਆ ਕਿਸੇ ਦੀ ਕਿਰਤ ਕਮਾਈ ਦੇ ਵਿੱਚੋਂ, ਇਸ ਭੈਣ ਦੇ ਜ਼ਖਮਾਂ ਨੂੰ ਸਾਫ਼ ਕਰਨ ਲਈ, ਔਰ ਕਿੰਨੀ ਕੁ ਮਿਹਨਤ ਅਸੀਂ ਇਸ ਭੈਣ ਨੂੰ ਠੀਕ ਕਰਨ ਦੇ ਵਿੱਚ ਲਾਈ ਔਰ ਇਲਾਜ ਹੋਇਆ, ਡਾਕਟਰਾਂ ਨੇ ਚੈੱਕਅਪ ਕੀਤਾ, ਸਿਰ ਦੇ ਸਕੈਨ ਹੋਏ, ਡੇਲੀ ਡਰੈਸਿੰਗ ਹੋਣੀ, ਬੀਟਾਡੀਨ ਮੈਡੀਸਨ, ਤੇ ਉਸ ਤੋਂ ਬਾਅਦ ਅੱਜ ਫਿਰ ਤੁਹਾਡੇ ਸਾਹਮਣੇ ਜਦੋਂ ਰਾਤ ਇਹ ਪਰਿਵਾਰ ਆਇਆ, ਮਤਲਬ ਮੈਨੂੰ ਇੰਨਾ ਕੁ ਦੁੱਖ ਲੱਗਿਆ ਜੀ ਵੀ ਮੈਨੂੰ ਮਤਲਬ ਖੁਸ਼ੀ ਤਾਂ ਇਹ ਸੀ ਜਦੋਂ ਅਸੀਂ ਇਹਨਾਂ ਨੂੰ ਠੀਕ ਕਰਕੇ ਭੇਜਿਆ ਸੀ, ਦੁੱਖ ਇਹ ਲੱਗਿਆ ਵੀ ਮਾਂ-ਬਾਪ ਕੇਅਰ ਨਹੀਂ ਕਰਨਾ ਚਾਹੁੰਦੇ। ਮਾਂ-ਬਾਪ ਕੀ ਕਹਿੰਦੇ ਨੇ, ਸਾਡੇ ਘਰ 'ਚ ਗਰੀਬੀ ਆ ਜੀ। ਮਾਂ-ਬਾਪ ਨੂੰ ਅਸੀਂ ਦੱਸਣਾ ਚਾਹੁੰਦੇ ਆ ਜੀ, ਇਸ ਭੈਣ ਦੀ ਮੈਡੀਸਨ ਸੰਸਥਾ ਵੱਲੋਂ ਫ੍ਰੀ ਦਿੱਤੀ ਜਾਂਦੀ ਆ, ਪਰ ਇਹ ਪਰਿਵਾਰ ਦਵਾਈ ਲੈਣ ਨਹੀਂ ਆਉਂਦਾ ਜੀ। ਇਸ ਪਰਿਵਾਰ ਨੂੰ ਅਸੀਂ ਇਹ ਵੀ ਕਿਹਾ ਸੀ ਵੀ ਤੁਹਾਨੂੰ ਬੱਸ ਦਾ ਕਿਰਾਇਆ ਵੀ ਅਸੀਂ ਦਿਆ ਕਰਾਂਗੇ ਪੰਜ ਸੌ ਰੁਪਇਆ, ਤੁਸੀਂ ਮੈਡੀਸਨ ਨਾ ਬੰਦ ਕਰਿਓ। ਫਿਰ ਵੀ ਇਹ ਆਪਣੀ ਬੇਟੀ ਲਈ ਇਹਨਾਂ ਨੇ ਉਹ ਰੋਲ ਅਦਾ ਨਹੀਂ ਕੀਤਾ ਜੋ ਇੱਕ ਮਾਂ-ਬਾਪ ਨੂੰ ਕਰਨਾ ਚਾਹੀਦਾ। ਮੈਨੂੰ ਇਹ ਲੱਗਦਾ ਜੇ ਆਪਾਂ ਅੱਜ ਠੀਕ ਕਰਦੇ ਹਾਂ ਤੇ ਇਹ ਛੇ ਮਹੀਨਿਆਂ ਨੂੰ ਦੁਬਾਰਾ ਫਿਰ ਇਸੇ ਹਾਲਾਤਾਂ 'ਚ ਖੜੇ ਹੋਣਗੇ ਜੀ। ਕਿਉਂ? ਕਿਉਂਕਿ ਮਾਂ-ਬਾਪ ਨਹੀਂ ਕੇਅਰ ਕਰਨਾ ਚਾਹੁੰਦੇ ਆਪਣੇ ਬੱਚੇ ਦੀ। ਹੁਣ ਸੰਸਥਾ ਇੱਥੇ ਆ ਕੇ ਕੀ ਕਰ ਸਕਦੀ ਆ? ਜੇ ਆਪ ਜੀ ਨੇ ਕੇਅਰ ਦੇਖਣੀ ਆ, ਅਸੀਂ ਆਪ ਜੀ ਨੂੰ ਮਾੜਾ ਜਿਹਾ ਕੇਅਰ ਦਿਖਾਈਏ। ਇਸ ਵਕਤ ਸਾਰੇ ਇਸ਼ਨਾਨ ਕਰਕੇ ਪ੍ਰਸ਼ਾਦਾ ਛਕਣ ਲੱਗੇ ਨੇ। ਮੈਂ ਤੁਹਾਨੂੰ ਇੱਕ ਦੋ ਮੈਂਬਰ ਦਿਖਾਉਣਾ। ਸ਼ੈਲੀ ਵੀਰੇ ਉਰੇ ਆਇਓ। ਇਸ ਵੀਰ ਦੇ ਵੀ ਇਹੀ ਹਾਲਾਤ ਸੀਗੇ। ਅੱਜ ਤੁਸੀਂ ਕੋਲ ਖੜ ਕੇ ਦੇਖਿਓ ਇਹਦੇ, ਵੀ ਇਹਦੇ ਨਾਲ ਗੱਲਬਾਤ ਕਰਕੇ ਦੇਖਿਓ। ਵੀਰੇ ਉਰੇ ਆਇਓ, ਆ ਇੱਕ ਦੋ ਬੰਦੇ ਨੂੰ ਬੁਲਾਇਓ। ਮੈਂ ਚਲੋ ਅੰਦਰੇ ਜਾਣਾ, ਅੰਦਰੇ ਜਾਣਾ, ਕੋਈ ਗੱਲ ਨਹੀਂ। ਤੇ ਮਤਲਬ ਕਿਤੇ ਨਾ ਕਿਤੇ ਅਸੀਂ ਇਹਦੇ ਵੀਰ ਤੇ ਉਦਾਹਰਨ ਦੇ ਦਿੰਦੇ ਹਾਂ। ਜੇ ਆਪਾਂ ਕਹੀਏ ਇਹ ਪਹਿਲਾਂ ਇਹ ਵੀ ਨਹੀਂ ਉਹ ਹਾਲਾਤਾਂ 'ਚ ਸੀਗੇ, ਇਹ ਤਾਂ ਨਿਭਾਉਣਾ ਪਊਗਾ, ਕੇਅਰ ਕਰਨੀ ਪਊਗੀ, ਸਾਂਭਣਾ ਪਊਗਾ, ਇਹਨਾਂ ਦੇ ਕੇਸ ਸਾਹਮਣੇ ਪੈਣਗੇ, ਇਹਨਾਂ ਨੂੰ ਦਵਾਈ ਦੇਣੀ ਪਊਗੀ, ਇਹਨਾਂ ਨੂੰ ਸਿਖਾਉਣਾ ਪੈਣਾ ਵੀ ਕਿੱਥੇ ਵਾਸ਼ਰੂਮ ਕਰਨਾ, ਕਿੱਥੇ ਜਿਹੜਾ ਬਾਥਰੂਮ ਜਾਣਾ, ਕਿੱਦਾਂ ਨਹਾਉਣਾ, ਪ੍ਰਸ਼ਾਦਾ ਕਿਵੇਂ ਛਕਣਾ, ਕਿਸੇ ਆਏ ਗਏ ਦੇ ਸਾਹਮਣੇ ਖੜਨਾ ਕਿੱਦਾਂ। ਪਰ ਉਹ ਮਾਂ-ਬਾਪ ਚੰਗਾ ਰੋਲ ਅਦਾ ਕਰਨਗੇ ਤਾਂ ਹੀ ਬੱਚਾ ਸਿੱਖ ਸਕੂਗਾ। ਮਤਲਬ ਚਲੋ ਹੁਣ ਸਾਡੇ ਕੋਲ ਜੇ ਭੈਣ ਆਈ ਆ, ਦੀਪਕ ਕੀ ਹਾਲ, ਤਾਂ ਸਾਡਾ ਫਰਜ਼ ਬਣਦਾ ਤੇ ਅਸੀਂ ਉਸ ਭੈਣ ਨੂੰ ਦੁਬਾਰਾ ਤੋਂ ਫੇਰ ਠੀਕ ਕਰਾਂਗੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ। ਦੀਪਕ ਆ, ਦੀਪਕ ਦੇ ਕੀ ਹਾਲਾਤ ਸੀ ਤੁਸੀਂ ਦੇਖਿਆ, ਦੀਪਕ ਦੇ ਪੂਰਾ ਰੰਗ ਕਾਲਾ ਹੋ ਗਿਆ ਸੀ ਨਾ ਨਹਾਉਣ ਕਰਕੇ, ਤੇ ਅੱਜ ਦੀਪਕ ਜਦੋਂ ਨਹਾਉਂਦਾ ਅੱਧਾ ਅੱਧਾ ਘੰਟਾ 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 ਸਾਬਣੇ ਮਲੀ ਜਾਂਦਾ।
ਹਾਂਜੀ ਹਾਂਜੀ।
ਦੀਪਕ ਮਲਦਾ? ਇੱਕ ਦੀਪਕ ਨੂੰ ਵਹਿਮ ਪੈ ਗਿਆ ਜੀ, ਦੀਪਕ ਦੀ ਵੀ ਗੱਲ ਸਾਂਝੀ ਕਰ ਦਿੰਦੇ ਆ। ਲੋੜ ਤੋਂ ਵੱਧ ਸਰੀਰ ਦੀ ਸਫਾਈ ਕਰਨ ਲੱਗ ਗਿਆ ਜੀ, ਕਿਸੇ ਟਾਈਮ ਨਹਾਉਂਦਾ ਨਹੀਂ ਸੀ, ਹੁਣ ਦੱਸਦੇ ਨੇ ਵੀ ਘੰਟਾ ਘੰਟਾ ਸ਼ੀਸ਼ੇ ਮੂਹਰੇ ਖੜ ਕੇ ਆਪਣੇ ਕੇਸ ਦਾੜਾ ਸਹੀ ਕਰੀ ਜਾਂਦਾ, ਵਹਿਮ ਪੈ ਗਿਆ। ਇਸ ਵੀਰ ਦੀ ਜਦੋਂ ਤੁਸੀਂ ਸੰਗਤ ਆਉਂਦੇ ਹੋ, ਤੁਹਾਨੂੰ ਚਾਹ ਪਾਣੀ ਛਕਾਉਣ ਤੇ ਇਸ ਵੀਰ ਦੀ ਡਿਊਟੀ ਆ। ਤਾਂ ਜਦੋਂ ਇਹ ਚਾਹ ਦਾ ਡੱਬੂ ਧੋਂਦਾ ਤਾਂ ਉਹਦੇ ਵਿੱਚ ਗੇੜੇ ਗਿਣ ਕੇ ਦਿੰਦਾ, ਇਹਨੂੰ ਵਹਿਮ ਪੈ ਗਿਆ। ਕਿੰਨੇ ਗੇੜੇ ਦਿੰਦਾ ਵੀਰੇ?
ਸੌ ਕੁ ਦੇ ਦੇਣਾ ਜੀ, ਸੌ ਕੁ ਦੇ ਦੇਣਾ ਜੀ।
ਹੈ ਜੀ, ਸੌ ਗੇੜਾ ਗਲਾਸ ਦੇ ਵਿੱਚ, ਵੀਹ ਕੌਲੀ 'ਚ, ਕੌਲੀ 'ਚ ਤੀਹ।
ਵੀਹ। ਕੌਲੀ 'ਚ ਤੀਹ।
ਹੋਰ ਕਿਹੜੇ ਕਿਹੜੇ ਬਰਤਨ ਨੇ? ਚਮਚੇ ਤੇ,
ਚਮਚੇ ਦੋ ਵਾਰੀ ਜੀ।
ਚਮਚੇ। ਹੋਰ ਕਿਹੜੇ ਕਿਹੜੇ ਬਰਤਨ ਧੋਣਾ ਵੀਰੇ?
ਬਸ ਧੋ ਦੇਣਾ ਹੋਰ।
ਅਹ ਮਤਲਬ ਕਿਵੇਂ ਦੱਸਿਆ ਤੁਸੀਂ ਡੱਬੂ, ਚਾਹ ਦੇ ਡੱਬੂ 'ਚ ਕਿੰਨਾ?
ਸੌ ਵਾਰੀ ਜੀ।
ਸੌ ਗੇੜਾ ਇੱਕ, ਐਵੇਂ ਕਿਵੇਂ ਵੀਰੇ?
ਹਾਂਜੀ, ਇਹ ਘੁਮਾ ਕੇ ਜੀ।
ਮਤਲਬ ਗਿਣੀ ਜਾਂਦਾ ਨਾਲ ਨਾਲ, ਕਿਵੇਂ ਵੀਰੇ?
ਹਾਂਜੀ ਹਾਂਜੀ ਗਿਣੀ ਜਾਵਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਇਹ ਕੀ ਚੱਕਰ ਦੀਪਕ ਵੀਰੇ?
ਵੈਸੇ ਜੀ ਆਦਤ ਪਈ ਹੈ ਜੀ।
ਨਾ ਮੇਰੇ ਭਾਈ, ਇਹ ਹੱਥ ਛੱਡ ਦੇ ਮੇਰਾ ਭਾਈ। ਦੀਪਕ ਦੇਖ ਲੈ, ਸੌ ਗੇੜਾ, ਕੌਲੀ 'ਚ ਤੀਹ ਗੇੜੇ ਔਰ ਗਲਾਸ 'ਚ ਵੀਹ ਗੇੜੇ। ਪਰ ਜੇ ਅਸੀਂ ਉਦੋਂ ਦੀ ਫੋਟੋ, ਕਿਉਂਕਿ ਬਹੁਤ ਭੈਣ ਭਰਾ ਜਾਣਦੇ ਨੇ ਦੀਪਕ ਨੂੰ, ਇਹ ਉਹੀ ਵੀਰ ਆ ਜਿਹਦਾ ਬਿਲਕੁਲ ਫੇਸ ਕਾਲਾ ਹੋ ਗਿਆ ਸੀ ਸਾਡੇ ਪਟਿਆਲੇ, ਬਿਲਕੁਲ ਇਦਾਂ ਹੀ ਫਿਰਦਾ ਸੀ ਇਹ ਵੀਰ, ਕੁਛ ਕੁਛ ਬੋਲਦਾ, ਉਹੀ ਵੀਰ ਆ ਜੀ ਇਹ। ਇਹ ਥੋੜੀ ਜਿਹੀ ਇਹਦੀ ਇਹ ਪ੍ਰੋਬਲਮ ਆਪਾਂ ਠੀਕ ਕਰਾਂਗੇ ਹੁਣ ਹੌਲੀ ਹੌਲੀ, ਕਿਉਂਕਿ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹਦੇ ਤੇ ਕਿਰਪਾ ਕੀਤੀ ਆ। ਇਦਾਂ ਹੀ ਸਾਰਿਆਂ ਦੀ ਅਸੀਂ ਉਦਾਹਰਨ ਦਿੱਤੀ। ਹੁਣ ਆਪਾਂ ਗੱਲ ਕਰੀਏ ਇਸ ਭੈਣ ਦੀ, ਆਪਾਂ ਉਹ ਬਲਰ ਕਰ ਦਾਂਗੇ ਚਿਹਰੇ ਨੂੰ, ਇਸ ਭੈਣ ਦੇ ਨਾਲ ਗੱਲ ਕਰਕੇ ਦੇਖਦੇ ਹਾਂ। ਇਸ ਭੈਣ, ਭੈਣੇ ਕਿੰਨਾ ਦਰਦ ਹੁੰਦਾ ਸਿਰ 'ਚ? ਕਿਵੇਂ ਇਹ ਆਪਣੀ ਜਿਹੜੀ ਗੰਦਗੀ ਨੂੰ ਭੈਣ ਹੱਥਾਂ ਨਾਲ ਜਿਹੜਾ ਨਹੁੰਆਂ ਨਾਲ ਉਹ ਕਰ ਰਹੀ ਆ। ਸਾਨੂੰ ਸਿਰ ਦੇ ਵਿੱਚ ਖੱਡਾਂ ਦਿਖ ਰਹੀਆਂ ਨੇ ਔਰ ਖੱਡਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕੀੜੇ ਨੇ ਜੀ। ਇੱਥੇ ਹਾਲਾਤ ਐਸੇ ਬਣ ਗਏ ਜੀ, ਕਿਉਂਕਿ ਇਹ ਭੈਣ ਕਰੇ ਤਾਂ ਕਰੇ ਕੀ, ਇਹਦੀ ਦਿਮਾਗੀ ਪ੍ਰੋਬਲਮ ਕਰਕੇ ਆ ਹਾਲਾਤ ਹੁੰਦੇ ਨੇ। ਦੇਖੋ ਹੁਣ ਆਪਣੇ ਵਾਲ ਪੱਟ ਰਹੀ ਹੈ ਇਹ ਭੈਣ, ਔਰ ਹਾਲਾਤ ਤਾਂ ਕਾਫੀ ਬੁਰੇ ਸੀ। ਇਹਨਾਂ ਨੇ ਚਲੋ ਵਾਲ ਘਰੋਂ ਕੱਟ ਕੇ ਲੈ ਕੇ ਆਏ ਨੇ, ਜਿੰਨੇ ਕੁ ਕੱਟੇ ਗਏ ਥੋੜੀ ਬਹੁਤੀ ਸਫਾਈ ਕਰਕੇ ਲੈ ਕੇ ਆਏ ਨੇ, ਵੀ ਅਸੀਂ ਜ਼ਿਆਦਾ ਨਾ ਕਹੀਏ। ਪਰ ਵੀਰੇ ਇਹਦੇ ਵਿੱਚ ਗੁਨੇਗਾਰ ਕੌਣ ਆ ਜੀ? ਇਸ ਭੈਣ ਦੀ ਤਾਂ ਪ੍ਰੋਬਲਮ ਆ ਵੀਰੇ। ਮਤਲਬ ਤੁਸੀਂ ਮੈਨੂੰ ਦੱਸੋ, ਘਰ 'ਚ ਗਰੀਬੀ ਆ, ਠੀਕ ਆ, ਉਹ ਗੱਲ ਮੈਂ ਮੰਨ ਗਿਆ ਵੀਰੇ। ਯਾਰ ਵੀਰੇ ਨਵਾਉਣਾ ਵੀ ਆਪਾਂ ਗਰੀਬ ਬੰਦਾ ਨਵਾ
ਬਾਬਾ ਜੀ ਨਹਾਉਂਦੀ ਨਹੀਂ ਇਹ ਤਾਂ, ਤਿੰਨਾਂ ਜਾਣਿਆਂ ਪਰਸੋਂ ਫੜ ਕੇ ਐਤਵਾਰ ਫੜ ਕੇ ਨਾ ਚੌਂ ਜਾਣਿਆਂ ਫੜ ਕੇ ਫੇਰ ਵੀ ਬੜੇ ਜ਼ੋਰਾਂ ਨਾਲ।
ਚਲੋ ਆਪਾਂ ਇਹ ਵੀ ਆਪਾਂ ਇਹਨਾਂ ਦੇ ਵਹਿਮ ਦੂਰ ਕਰਦੇ ਹਾਂ ਜੀ। ਇਹ ਭੈਣ ਸੌ ਪਰਸੈਂਟ ਨਹਾਊਗੀ ਜੀ, ਇਹ ਬਿਲਕੁਲ ਗਲਤਫਹਿਮੀ ਹੈ ਜੀ, ਅਸੀਂ ਆਪਣੇ ਫਰਜ਼ ਤੋਂ ਭੱਜ ਗਏ ਜੀ।
ਹਾਂਜੀ
ਮਤਲਬ ਆਪ ਜੀ ਸੰਗਤ ਸਾਡੀ ਸਾਡੇ ਦਿਲ ਨੂੰ ਮਹਿਸੂਸ ਕਰਕੇ ਦੇਖਿਓ ਭੈਣੇ, ਤੁਸੀਂ ਲਵੇ ਖੜੇ ਹੋ, ਤੁਹਾਡੇ ਤੋਂ ਹੱਥ ਤੁਹਾਡੇ ਹੱਥ ਨਾਲ ਵੀ ਨਹਾਊਗੀ। ਇਹ ਬਿਲਕੁਲ ਗਲਤ ਗੱਲ ਆ, ਮੈਂ ਮੰਨਣ ਨੂੰ ਤਿਆਰ ਨਹੀਂ ਤੁਹਾਡੀ। ਤੁਸੀਂ ਭੈਣੇ ਕੇਅਰ ਹੀ ਨਹੀਂ ਕਰਦੇ, ਆਪਣੀ ਲਾਈਫ 'ਚ ਬਿਜ਼ੀ ਹੋ ਗਏ। ਭੈਣ ਮੇਰੀ, ਇਸ ਭੈਣ ਤੇ ਸੋਚੋ, ਇਹ ਤੁਹਾਡੇ ਕਰਮਾਂ 'ਚ ਨਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਸੇਵਾ ਦਿੱਤੀ ਆ। ਭੈਣੇ ਆਪਾਂ ਨੂੰ ਕਿਸੇ ਮੰਦਰ, ਮਸਜਿਦ, ਗੁਰੂ ਘਰ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਘਰੇ ਹੋ ਸਕਦੀ ਆ। ਕਿਉਂ? ਕਿਉਂਕਿ ਪ੍ਰਮਾਤਮਾ ਨੇ ਤੁਹਾਨੂੰ ਇੱਕ ਰੱਬ ਦਾ ਐਸਾ ਜੀ ਦਿੱਤਾ ਜਿਹਨੂੰ ਦੁਨੀਆਦਾਰੀ ਦੀ ਸਮਝ ਨਹੀਂ ਹੈਗੀ।
ਹਾਂਜੀ
ਜੇ ਆਪਾਂ ਜਿਹਦੀ ਸੇਵਾ ਨਹੀਂ ਕਰ ਸਕਦੇ ਭੈਣੇ, ਫਿਰ ਆਪਾਂ ਕਿਹਦੀ ਸੇਵਾ ਕਰਾਂਗੇ, ਹਨਾ? ਇਸ ਭੈਣ ਨੂੰ ਤਾਂ ਦਿਮਾਗੀ ਪ੍ਰੋਬਲਮ ਆ। ਦੇਖੋ ਜਦੋਂ ਤੁਹਾਡੀ ਜਦੋਂ ਅਸੀਂ ਭੇਜਿਆ ਨਾ ਜੀ ਇਸ ਭੈਣ ਨੂੰ, ਬਹੁਤ ਭੈਣ ਭਰਾ ਵੀਡੀਓ ਨੇ ਦੇਖੀ ਉਹ ਵੀਡੀਓ, ਬਿਲਕੁਲ ਤੰਦਰੁਸਤ ਕਰਕੇ ਭੇਜਿਆ, ਬਹੁਤ ਖੱਡਾਂ ਸੀ ਸਿਰ ਦੇ ਵਿੱਚ, ਤੇ ਅੱਜ ਦੇਖ ਕੇ ਇਸ ਭੈਣ ਨੂੰ ਦੁੱਖ ਲੱਗ ਰਿਹਾ, ਉਹੀ ਹਾਲਾਤਾਂ 'ਚ ਫੇਰ ਲੈ ਆਏ।
ਹਾਂਜੀ
ਮੈਨੂੰ ਲੱਗਦਾ ਅੱਜ ਤੋਂ ਛੇ ਮਹੀਨੇ ਨੂੰ ਫੇਰ ਉਹੀ ਹਾਲਾਤ ਹੋ ਜਾਣਗੇ। ਅਸੀਂ ਉਦੋਂ ਬਹੁਤ ਬੇਨਤੀ ਕੀਤੀ ਵੀ ਤੁਸੀਂ ਨਾ ਲੈ ਕੇ ਜਾਓ ਭੈਣ ਨੂੰ, ਅਸੀਂ ਬਹੁਤ ਰਿਕੁਐਸਟ ਕੀਤੀ, ਪਰ ਮੰਨਦੇ ਹੀ ਨਹੀਂ। ਪਤਾ ਨਹੀਂ ਸਮਝ ਤੋਂ ਬਾਹਰ ਆ ਜੀ ਕੀ ਗੱਲ ਆ। ਅਸੀਂ ਆਪ ਜੀ ਨੂੰ ਲਚਕਾਣੀ ਆਪਣਾ ਫਰਜ਼ ਸੇਵਾ ਸੁਸਾਇਟੀ ਤੋਂ ਵੀਡੀਓ ਸਾਂਝੀ ਕਰ ਰਹੇ ਹਾਂ ਜੀ। ਗੁਰੂ ਨਾਨਕ ਦਾ ਦਰ, ਇੱਥੇ ਇਸ ਟਾਈਮ ਡੇਢ ਸੌ ਮੈਂਬਰ ਆ ਜੀ। ਸਾਨੂੰ ਹਰ ਰੋਜ਼ ਕਿੰਨੀਆਂ ਵੀਡੀਓਜ਼ ਆ ਰਹੀਆਂ ਨੇ, ਅਸੀਂ ਓਨੇ ਮੈਂਬਰਾਂ ਨੂੰ ਲਿਆ ਨਹੀਂ ਪਾ ਰਹੇ ਜੀ। ਮਜਬੂਰੀ ਕੀ ਆ ਜਗ੍ਹਾ ਦੀ। ਇਧਰਲੇ ਪਾਸੇ ਅਸੀਂ ਸੰਗਤਾਂ ਨੂੰ ਬੇਨਤੀ ਕੀਤੀ ਸੀ ਬਿਲਡਿੰਗ ਮਟੀਰੀਅਲ ਦੇ ਰੂਪ ਦੇ ਵਿੱਚ, ਇੱਧਰ ਸ਼ੈੱਡ ਪੈਣ ਲੱਗਿਆ ਜੀ ਅੱਜ।
ਜਿਹੜਾ ਚਾਦਰਾਂ ਤੇ ਲੋਹਾ ਪ੍ਰੋਪਰ ਅੱਜ ਜਿਹੜਾ ਵੀਰ ਹੋਣੀ ਪਾ ਰਹੇ ਨੇ ਪ੍ਰੋਪਰ ਇਹਨੂੰ, ਇਹਦੇ ਵਿੱਚ ਬੰਦੇ ਸੌਣਗੇ ਵੀ ਅਤੇ ਇਹਦੇ ਵਿੱਚ ਪ੍ਰਸ਼ਾਦਾ ਵੀ ਛਕਿਆ ਜਾਊਗਾ। ਅਤੇ ਅਸੀਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕੀਤੀਆਂ ਸੀਗੀਆਂ ਦੋ ਤਿੰਨ। ਇੱਕ ਸਾਨੂੰ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਆ, ਉਹ ਸੰਸਥਾ ਦੇ ਦਵਾਈਆਂ ਦੇ ਬਿੱਲ ਬਹੁਤ ਵੱਡੇ ਪੱਧਰ ਤੇ ਖੜ ਚੁੱਕੇ ਨੇ ਜੀ, ਅਤੇ ਬਿਲਡਿੰਗ ਮਟੀਰੀਅਲ, ਜਿਵੇਂ ਜੀ ਪਿੱਛੇ ਹਾਲ ਆਪਾਂ ਨੇ ਤਿਆਰ ਕਰਨਾ, ਉਹਦੇ ਵਿੱਚ ਲਿਫਟ ਲੱਗਣੀ ਆ, ਉਹਨੂੰ ਤਿਆਰ ਕਰਨਾ ਪ੍ਰੋਪਰ, ਤਾਂ ਜੋ ਆਪਾਂ ਹੋਰ ਮੈਂਬਰਾਂ ਨੂੰ ਲਿਆ ਸਕੀਏ, ਵਿਹੜੇ 'ਚ ਭਰਤ ਪੈਣਾ, ਹੋਰ ਮਤਲਬ ਕਿੰਨੀਆਂ ਚੀਜ਼ਾਂ ਨੇ ਜੀ। ਅਤੇ ਅਸੀਂ ਸੰਗਤਾਂ ਤੋਂ ਐਂਬੂਲੈਂਸ ਦੀ ਮੰਗ ਕੀਤੀ ਸੀ। ਸਾਡੇ ਕੋਲ ਛੋਟੀ ਐਂਬੂਲੈਂਸ ਹੈਗੀ ਆ ਜੀ, ਉਧਰਲੇ ਪਾਸੇ ਖੜੀ ਆ ਜੀ, ਔਰ ਸਾਡੇ ਕੋਲ ਵੱਡੀ ਐਂਬੂਲੈਂਸ ਦੀ ਸਾਨੂੰ ਜਿਹੜੀ ਲੋੜ ਆ, ਅਸੀਂ ਉਹ ਬੇਨਤੀ ਕੀਤੀ ਸੰਗਤਾਂ ਨੂੰ। ਅੱਜ ਸੰਸਥਾ ਦੇ ਉੱਪਰ ਕਾਫੀ ਵੱਡੀ ਪ੍ਰੋਬਲਮ ਜਿਹੜੀ ਚੱਲ ਰਹੀ ਆ, ਜਿਵੇਂ ਕਿ ਮੈਡੀਸਨ ਦੇ ਬਿੱਲ। ਜੇਕਰ ਆਪ ਜੀ ਆਓ ਤਾਂ ਅਸੀਂ ਆਪ ਜੀ ਨੂੰ ਮੈਡੀਕਲ ਸਟੋਰ ਦਾ ਐਡਰੈਸ ਦਵਾਂਗੇ ਜੀ। ਆਪ ਜੀ ਉੱਥੇ ਜਾ ਕੇ ਸੰਸਥਾ ਦਾ ਖਾਤਾ ਚੈੱਕ ਕਰਨਾ ਵੀ ਕਿੰਨੇ ਮਰੀਜ਼ ਮੈਡੀਸਨ ਲੈ ਰਹੇ ਨੇ ਔਰ ਕਿੰਨੇ ਜਿਹੜੀ ਸੇਵਾ ਜਮ੍ਹਾਂ ਹੋਈ ਆ, ਔਰ ਚੈੱਕ ਕਰਕੇ ਆਪ ਜੀ ਦੇਖਣਾ ਕਈ ਲੱਖਾਂ ਦੇ ਵਿੱਚ ਪਿਛਲੇ ਕੁਝ ਦਿਨਾਂ ਤੱਕ ਪੰਦਰਾਂ ਤੋਂ ਸੋਲਾਂ ਲੱਖ ਰੁਪਏ ਬਿੱਲ ਦਵਾਈਆਂ ਦਾ ਖੜਾ ਜੀ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਆਪ ਜੀ ਸਿੱਧਾ ਇਹ ਦਵਾਈਆਂ ਦੇ ਬਿੱਲ ਆਪ ਜੀ ਸਿੱਧਾ ਮੈਡੀਕਲ ਸਟੋਰ ਤੇ ਜਮ੍ਹਾਂ ਕਰਾ ਸਕਦੇ ਹੋ। ਅਤੇ ਹੋਰ ਇੱਥੇ ਦੀਆਂ ਬਹੁਤ ਤੁਹਾਡੇ ਸਾਥ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ ਜੀ, ਤਾਂ ਜੋ ਇਸ ਸੰਸਥਾ ਨੂੰ ਆਪਾਂ ਹੋਰ ਵੱਡੇ ਪੱਧਰ ਤੇ ਲਿਜਾ ਸਕੀਏ। ਇੱਥੇ ਅਨੇਕਾਂ ਲੋੜਾਂ ਨੇ। ਦੋ ਸੌ ਬੰਦੇ ਦਾ ਪ੍ਰਸ਼ਾਦਾ ਸਵੇਰੇ ਬਣਦਾ ਜੀ, ਦੋ ਸੌ ਦਾ ਸ਼ਾਮ ਨੂੰ, ਸਾਰਾ ਕੁਝ ਸੰਗਤ ਕਰਦੀ ਹੈ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਕਿਰਤ ਕਮਾਈ ਦੇ ਵਿੱਚੋਂ ਇੱਕ ਇੱਕ ਇੱਟ ਇੱਥੇ ਪਹੁੰਚੀ। ਅਸੀਂ ਤੁਹਾਡਾ ਹਮੇਸ਼ਾ ਹੀ ਤੁਹਾਡੇ ਲਈ ਸਾਡੇ ਕੋਲੋਂ ਦੁਆਵਾਂ ਨੇ, ਮਹਾਰਾਜ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਤੁਸੀਂ ਇਸ ਘਰ ਨੂੰ ਸਪੋਰਟ ਬਹੁਤ ਵੱਡੇ ਪੱਧਰ ਤੇ ਕੀਤੀ, ਸਾਨੂੰ ਅੱਗੇ ਵੀ ਯਕੀਨ ਆ। ਔਰ ਇਦਾਂ ਦੀਆਂ ਭੈਣਾਂ ਹੋਰ ਵੀ ਜਦੋਂ ਸਾਡੇ ਇਲਾਕੇ ਦੇ ਵਿੱਚ ਹੋਣਗੀਆਂ ਤਾਂ ਆਪ ਜੀ ਸਾਨੂੰ ਜਿਹੜੇ ਇੰਨੇ ਸੀਰੀਅਸ ਮੈਂਬਰ ਹੁੰਦੇ ਨੇ, ਭੈਣਾਂ ਹੁੰਦੀਆਂ ਨੇ, ਸਾਨੂੰ ਉਹਨਾਂ ਦੀ ਇਤਲਾਹ ਜ਼ਰੂਰ ਦਿੱਤੀ ਜਾਵੇ। ਅਸੀਂ ਇਦਾਂ ਦੀਆਂ ਭੈਣਾਂ ਲਈ ਇਧਰਲੇ ਪਾਸੇ ਹੁਣ ਇੱਕ ਬਾੜ ਬਣਾਉਣ ਲੱਗੇ ਆ ਜੀ, ਜਿੱਥੇ ਉਹ ਗੱਡੀ ਖੜੀ ਆ, ਕਿਉਂਕਿ ਸਾਡੇ ਕੋਲ ਬੀਬੀਆਂ ਰਹਿ ਰਹੀਆਂ ਨੇ ਪਰ ਉਹ ਕਮਰਿਆਂ 'ਚ ਰਹਿ ਰਹੀਆਂ ਨੇ ਜੀ। ਇੱਧਰਲੇ ਪਾਸੇ ਇਹ ਸਾਰੀ ਜਿਹੜੀ ਬਿਲਡਿੰਗ ਆ ਉੱਪਰੋਂ ਫੁੱਲ ਆ ਜੀ, ਇਹਦੇ ਵਿੱਚ ਮੈਂਟਲੀ ਸਾਡੀਆਂ ਭੈਣਾਂ ਬੀਬੀਆਂ ਰਹਿ ਰਹੀਆਂ ਨੇ। ਪਰ ਹੁਣ ਆਪਾਂ ਨੇ ਇਹ ਵਾਲੀ ਬਾੜ ਬਣਾਉਣੀ ਆ ਜੀ, ਤਾਂ ਜੋ ਬੀਬੀਆਂ ਨੂੰ ਇਹਦੇ ਵਿੱਚ ਵਾਸ਼ਰੂਮ ਪ੍ਰੋਪਰ ਇਹਨੂੰ ਬੰਦ ਕਰਕੇ ਇਹਨੂੰ ਤਿਆਰ ਕਰਨ ਲੱਗੇ ਆ ਜੀ। ਇੱਥੇ ਵੀ ਇੱਕ ਸ਼ੈੱਡ ਪੈਣਾ ਉੱਚਾ ਚੱਕ ਕੇ ਜੀ, ਉਧਰ ਪਿਆ ਵਾ ਜੀ ਸ਼ੈੱਡ, ਮਤਲਬ ਕੁਝ ਪ੍ਰਬੰਧ ਹੋਰ ਕਰਨ ਲੱਗੇ ਆ ਜੀ। ਉਸ ਤੋਂ ਬਾਅਦ ਆਪਣੇ ਕੋਲੇ ਇਧਰਲੇ ਪਾਸੇ ਥਾਂ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹਦੇ ਵਿੱਚ ਆਪਾਂ ਵੱਡਾ ਨਕਸ਼ਾ ਬਣ ਰਿਹਾ ਜੀ, ਜਿਹਦੇ ਵਿੱਚ ਗੁਰੂ ਘਰ ਵੀ ਹੋਊਗਾ, ਹਸਪੀਟਲ ਵੀ ਹੋਊਗਾ, ਖੇਡਾਂ ਦਾ ਪ੍ਰਬੰਧ ਹੋਊਗਾ ਜੀ, ਔਰ ਗ੍ਰੀਨਰੀ ਹੋਊਗੀ ਜੀ, ਔਰ ਵੱਡੀ ਬਿਲਡਿੰਗ ਹੋਊਗੀ ਜੀ। ਬਹੁਤ ਵੱਡੇ ਪੱਧਰ ਤੇ ਜਿਹੜੇ ਲੋੜਵੰਦ ਨੇ ਉਹ ਇੱਥੇ ਆ ਕੇ ਰਹਿ ਸਕਣਗੇ, ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਣਗੇ ਜੀ। ਧੰਨਵਾਦ, ਹੱਸਦੇ ਵੱਸਦੇ ਰਹੋ। ਔਰ ਲਚਕਾਣੀ ਆਪਣਾ ਫਰਜ਼ ਸੇਵਾ ਸੁਸਾਇਟੀ ਨੂੰ ਤੁਹਾਡੇ ਸਾਥ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ। ਆਪ ਜੀ ਸਿਰਫ ਪਹਿਲਾਂ ਉਰੇ ਆਉਣਾ ਜੀ, ਆਪ ਜੀ ਨੇ ਆ ਕੇ ਪਹਿਲਾਂ ਦੇਖਣਾ ਜੀ ਵੀ ਸੰਸਥਾ ਕੀ ਕੀ ਕੰਮ ਕਰ ਰਹੀ ਆ ਔਰ ਕੀ ਸੰਸਥਾ ਨੂੰ ਲੋੜ ਆ, ਫਿਰ ਤੁਸੀਂ ਰਾਸ਼ਨ ਲੈ ਕੇ ਦੇ ਸਕਦੇ ਹੋ। ਉਰੇ ਕੱਪੜੇ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ, ਲੋਅਰਾਂ, ਟੀ-ਸ਼ਰਟਾਂ, ਔਰ ਉਰੇ ਜਿਹੜੀਆਂ ਦਵਾਈਆਂ ਜ਼ਿਆਦਾਤਰ ਜਿਹੜਾ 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 ਬਿਲਡਿੰਗ ਮਟੀਰੀਅਲ ਅਤੇ ਦਵਾਈਆਂ ਔਰ ਐਂਬੂਲੈਂਸ, ਇਹਨਾਂ ਤਿੰਨ ਚੀਜ਼ਾਂ ਦੇ ਵਿੱਚ ਲੋੜ ਆ ਜੀ। ਬਾਕੀ ਜਿਹੜੀਆਂ ਉਰੇ ਦੀਆਂ ਲੋੜਾਂ ਨੇ, ਜਿਵੇਂ ਚਾਹੇ ਕੋਈ ਬਾਲਣ ਆ, ਚਾਹੇ ਸਿਲੰਡਰ ਨੇ, ਚਾਹੇ ਕੋਈ ਅ, ਪੰਜ ਬੀਬੀਆਂ ਪ੍ਰਸ਼ਾਦਾ ਬਣਾਉਂਦੀਆਂ ਨੇ ਉਹਨਾਂ ਨੂੰ ਜਿਹੜੀ ਤਨਖਾਹ, ਜਾਂ ਉਰੇ ਦੀਆਂ ਜੋ ਵੀ ਲੋੜਾਂ ਨੇ ਉਹ ਅਸੀਂ ਸੋਲਵ ਕਰ ਲੈਂਦੇ ਆ ਜੀ ਕਿਸੇ ਨਾ ਕਿਸੇ ਤਰੀਕੇ। ਕੁਝ ਸਾਡੇ ਨਾਲ ਭੈਣ ਭਰਾ ਇਦਾਂ ਦੇ ਪੱਕੇ ਜੁੜੇ ਨੇ ਜਿਨ੍ਹਾਂ ਦੀ ਡਿਊਟੀ ਨਾਲ ਇਹ ਹੱਲ ਹੋ ਜਾਂਦਾ। ਪਰ ਹੁਣ ਸੰਸਥਾ ਦੇ ਉੱਪਰ ਜ਼ਿਆਦਾ ਜਿਹੜਾ ਵਜਨ ਪੈ ਗਿਆ, ਤੁਹਾਡੇ ਸਾਥ ਦੀ ਲੋੜ ਆ। ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਤੁਹਾਡਾ। ਔਰ ਦਾਨ ਕਰਨ ਤੋਂ ਪਹਿਲਾਂ ਆਪ ਜੀ ਨੇ ਉਰੇ ਵਿਜ਼ਿਟ ਕਰਨਾ, ਆ ਕੇ ਉਰੇ ਦੇਖਣਾ। ਦਾਨ ਚਾਹੇ ਆਪ ਜੀ ਚੀਜ਼ ਲੈ ਕੇ, ਚਾਹੇ ਆਪ ਜੀ ਦਸ ਸਾਲਾਂ ਨੂੰ ਦਿਓ, ਪਰ ਆਪ ਜੀ ਇੱਥੇ ਆਓ ਜ਼ਰੂਰ, ਇਦਾਂ ਦੀਆਂ ਰੂਹਾਂ ਨਾਲ ਜ਼ਰੂਰ ਦਸ ਮਿੰਟ ਬਿਤਾ ਕੇ ਜਾਓ। ਦੇਖੋ ਸਾਰੇ ਵੀਰ ਹੁਣ ਪ੍ਰਸ਼ਾਦਾ ਛਕਣ ਲੱਗੇ ਨੇ, ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਹੁਣ ਜਦੋਂ ਪ੍ਰਸ਼ਾਦਾ ਛਕਦਾ ਜੀ ਡੇਢ ਸੌ ਬੰਦਾ, ਹੁਣ ਸੌ ਕੁ ਮੈਂਬਰ ਬੈਠੇ ਨੇ ਜੀ, ਬਾਕੀ ਨਹਾ ਰਹੇ ਨੇ, ਬਾਕੀ ਬਾਅਦ ਚੋਂ ਛਕਣਗੇ ਜੀ। ਸਾਰੇ ਵੀਰ ਜਿਹੜਾ ਇਸ ਟਾਈਮ ਇੱਥੇ ਬਹਿ ਕੇ ਹੁਣ ਪ੍ਰਸ਼ਾਦਾ ਛਕਣਗੇ, ਕੁਝ ਵੀਰ ਅੰਦਰ ਬੈਠੇ ਨੇ ਉਹ ਬਾਅਦ ਚੋਂ ਛਕਣਗੇ ਕਿਉਂਕਿ ਜਗ੍ਹਾ ਦੀ ਬਹੁਤ ਜ਼ਿਆਦਾ ਕਮੀ ਆ ਜੀ। ਔਰ ਇਹਨਾਂ ਦੇ ਵਿੱਚੋਂ ਅੱਸੀ ਪਰਸੈਂਟ ਮਨੁੱਖ ਉਹ ਨੇ ਜਿਨ੍ਹਾਂ ਨੂੰ ਪਰਿਵਾਰ ਲੈਣ ਨਹੀਂ ਆ ਰਹੇ, ਜਿਨ੍ਹਾਂ ਨੂੰ ਚਾਚੇ ਨਾ ਤਾਏ ਨਾ ਭੂਆ ਨਾ ਮਾਂ-ਬਾਪ ਕੋਈ ਲੈਣ ਨਹੀਂ ਆ ਰਿਹਾ, ਨਾ ਕੋਈ ਮਿਲਣ ਆ ਰਿਹਾ। ਬਹੁਤ ਵੀਰਾਂ ਦੇ ਸਾਨੂੰ ਪਰਿਵਾਰ ਵੀ ਮਿਲ ਗਏ, ਪਰ ਕਿਤੇ ਨਾ ਕਿਤੇ ਸਾਡੇ ਰਿਸ਼ਤਿਆਂ ਦੀ ਗਿਰਾਵਟ ਹੈ ਜਿਹੜੀ, ਉਹਦੇ ਕਾਰਨ ਅੱਜ ਇੱਥੇ ਗਿਣਤੀ ਜਿਹੜੀ ਵੱਧਦੀ ਜਾ ਰਹੀ ਹੈ। ਧੰਨਵਾਦ ਤੁਹਾਡਾ ਸੰਗਤ ਜੀ, ਹੱਸਦੇ ਵੱਸਦੇ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।